ਸੈਂਕੜੇ ਟਰੈਕਟਰਾਂ ਤੇ ਸਵਾਰ ਇਹਨਾਂ ਕਿਸਾਨਾਂ ਦੀ ਕੋਸ਼ਿਸ਼ ਮੋਦੀ ਸਰਕਾਰ ਤੱਕ ਆਵਾਜ਼ ਪਹੁੰਚਾਉਣ ਦੀ, ਕਿਉਂਕਿ ਅਜੇ ਤੱਕ ਗੱਲ ਮੁੱਕਣ ਤੇ ਆ ਨਹੀਂ ਰਹੀ। ਇਹ ਨਜ਼ਾਰਾ ਦਿੱਲੀ ਬਾਰਡਰ ਦਾ ਹੈ। ਤਰਤਾਲੀ ਦਿਨਾਂ ਤੋਂ ਸ਼ਾਂਤਮਈ ਤਰੀਕੇ ਨਾਲ ਕਿਸਾਨ ਇੱਥੇ ਬੈਠੇ ਹੋਏ ਨੇ ਤੇ ਪਹਿਲਾਂ ਤੋਂ ਘੜੀ ਰਣਨੀਤੀ ਮੁਤਾਬਕ ਹਜ਼ਾਰਾਂ ਟਰੈਕਟਰਾਂ ਤੇ ਸਵਾਰ ਹੋ ਕੇ ਇਹ ਨਿਕਲੇ। ਮੁੱਦਾ ਇੱਕੋ ਕਿ ਖੇਤੀ ਕਾਨੂੰਨ ਰੱਦ ਹੋਣ, ਐਮਐਸਪੀ ਦੀ ਗਾਰੰਟੀ ਲਈ ਕਾਨੂੰਨ ਬਣਾਇਆ ਜਾਏ। ਸਿੰਘੂ ਤੋਂ ਟਿਕਰੀ ਤੇ ਟਿਕਰੀ ਤੋਂ ਸਿੰਘੂ ਬਾਰਡਰ, ਗਾਜ਼ੀਪੁਰ ਤੋਂ ਪਲਵਲ ਬਾਰਡਰ ਤੱਕ ਮਾਰਚ ਕੱਢਿਆ ਗਿਆ। ਬੱਚੇ, ਬਜ਼ੁਰਗ, ਮਹਿਲਾਵਾਂ ਸਭ ਮੈਦਾਨ 'ਚ ਨਿਤਰੇ ਹੋਏ ਨੇ। ਨਾ ਸਿਰਫ ਪੰਜਾਬ ਬਲਕਿ ਹਰਿਆਣਾ, ਰਾਜਸਥਾਨ ਤੇ ਯੂਪੀ ਦੇ ਕਿਸਾਨ ਵੀ ਡਟੇ ਨੇ।
ਸਿੰਘੂ ਬਾਰਡਰ ਤੋਂ ਚੱਲ ਕੇ ਜੀ ਟਿੱਕਰੀ ਬਾਰਡਰ ਤੱਕ ਗਏ ਸੀਗੇ ਜੀ, ਤੇ ਜਿਹੜੇ ਉਹ ਸੀਗੇ ਉਹ ਵੀ ਇੱਧਰ ਆਏ ਸੀਗੇ, ਹੋਰ ਵੱਖ-ਵੱਖ ਥਾਵਾਂ ਤੇ ਗਏ ਸੀਗੇ ਜੀ। ਮਤਲਬ ਕਿ ਨਾ ਇਹ ਜਿੰਨੇ ਵੀ Tractor ਆਏ ਨੇ, ਜੋ Tractor ਉਹਦੇ ਪਹਿਲਾਂ ਦੇ ਖੜੇ ਨੇ ਛੱਬੀ ਤਰੀਕ ਦੇ, ਛੱਬੀ ਨਵੰਬਰ ਦੇ, ਉਹ ਤਾਂ ਉਵੇਂ ਹੀ ਖੜੇ ਨੇ। ਇਹ ਵੱਖਰੇ Tractor ਆਏ ਨੇ ਸਾਰੇ ਜੀ, ਇਹ ਵੱਖਰੇ ਸਾਰੇ ਲੋਕ ਅੱਡ ਅੱਡ ਆਏ ਨੇ। ਮਤਲਬ ਕਿ ਪੰਜਾਬ ਤੋਂ ਜਿਹੜੇ ਪਹਿਲਾਂ ਆਏ ਨੇ ਉਹਨਾਂ ਚੋਂ ਇਹਨਾਂ ਦੇ ਵਿੱਚ ਕੋਈ ਕੋਈ ਬਹੁਤ ਘੱਟ ਨੇ, ਜਾਣੀ ਬਾਕੀ ਤਾਂ ਸਾਰੇ ਪੰਜਾਬ ਤੋਂ ਦੁਬਾਰਾ ਆਏ ਨੇ ਇਹ।
ਇਹ ਸਾਰੇ Tractor ਜਿਹੜਾ ਨੇ ਇਹ ਰਾਤ ਨੂੰ ਪਹੁੰਚੇ ਨੇ ਇੱਥੇ ਫਿਰ, ਕਿਉਂਕਿ ਸਿੰਘੂ ਬਾਰਡਰ ਤੇ ਤੁਸੀਂ ਕਹਿ ਰਹੇ ਹੋ Tractor ਐਜ਼ it is ਖੜੇ ਨੇ।
ਹਾਂਜੀ ਹਾਂਜੀ, ਰਾਤ ਨੂੰ ਕੱਲ ਕੱਲ ਸਵੇਰ ਦੇ ਚੱਲੇ ਹੋਏ ਨੇ, ਕੁਛ ਇੱਕ ਦੋ ਦਿਨ ਪਹਿਲਾਂ ਚੱਲ ਪਏ, ਜਾਣੀ ਇੱਕ ਇੱਕ ਦਿਨ 'ਚ ਜਾਂ ਦੋ ਦਿਨ ਦੇ ਵਿੱਚ ਵਿੱਚ ਆਏ ਨੇ ਇਹ, ਕੁਛ ਰਾਤ ਆਏ ਨੇ ਜੀ।
ਇਹ ਵਾਧੂ ਬਰਕਰਾਰ ਆ ਜੀ। ਛੱਬੀ ਤਰੀਕ ਤੇ ਬੈਠੇ ਆ ਅਸੀਂ, ਜਿੰਨਾ ਟਾਈਮ ਲੱਗੇਗਾ, ਛੇ ਮਹੀਨੇ ਲੱਗਣ, ਸਾਲ ਬੈਠੇ ਆ, ਇੱਥੇ ਹੀ ਬੈਠਾਂਗੇ, ਡਟੇ ਰਵਾਂਗੇ ਜੀ। ਕੱਪੜੇ, ਬਿਸਤਰੇ ਸਾਰਾ ਕੁਝ ਸਾਡੇ ਨਾਲ ਨੇ।
ਤੇ ਤੁਹਾਡੀ ਘਰੇ ਗੱਲ ਹੁੰਦੀ ਹੈ, ਤੁਸੀਂ ਤੁਹਾਨੂੰ ਤਰਤਾਲੀ ਦਿਨ ਇੱਥੇ ਹੋ ਗਏ ਨੇ ਧਰਨੇ ਦੇ ਵਿੱਚ, ਕੀ ਕਹਿੰਦੇ ਨੇ ਘਰ ਵਾਲੇ?
ਉਹ ਕਹਿੰਦੇ ਬੈਠੇ ਰਹੋ ਜੀ, ਜਿੰਨਾ ਟਾਈਮ ਖਤਮ ਨਹੀਂ ਹੁੰਦੇ ਕਾਨੂੰਨ, ਵਾਪਸ ਕਰਾ ਕੇ ਵਾਪਸ ਆਇਓ।
ਅੱਠ ਜਨਵਰੀ ਨੂੰ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ ਅੱਠਵੇਂ ਦੌਰ ਦੀ ਗੱਲਬਾਤ ਹੋਣੀ ਹੈ। ਉਸ ਤੋਂ ਪਹਿਲਾਂ ਕਿਸਾਨਾਂ ਦਾ ਇਹ ਸ਼ਕਤੀ ਪ੍ਰਦਰਸ਼ਨ ਕਾਫੀ ਅਹਿਮ ਹੈ।
ਆ ਦੇਖ ਹੀ ਸਕਦੀ ਹੈ ਸਰਕਾਰ ਤੇ ਸਭ ਕੁਝ ਸਭ ਕੁਝ ਦਿਖ ਰਿਹਾ ਉਹਨਾਂ ਨੂੰ, ਫਿਰ ਵੀ ਇਹ ਇੱਦਾਂ ਕਰ ਰਿਹਾ। ਹੁਣ ਦੇਖੋ, ਕੱਲ ਮੀਟਿੰਗ ਹੈ ਇੱਕ, ਉਹਦੇ ਵਿੱਚ ਹੁਣ ਉਹਨਾਂ ਨੂੰ ਇਹ ਸਭ ਦੇਖ ਕੇ ਕਰਨਾ ਚਾਹੀਦਾ ਹੈ, ਕਿਸਾਨਾਂ ਬਾਰੇ ਸੋਚਣਾ ਚਾਹੀਦਾ।
Tractor March ਸਿਰਫ ਦਿੱਲੀ ਬਾਰਡਰ ਤੇ ਨਹੀਂ ਹੋਇਆ, ਸਗੋਂ ਪੰਜਾਬ, ਹਰਿਆਣਾ ਦੇ ਕਈ ਹਿੱਸਿਆਂ 'ਚ ਕਿਸਾਨਾਂ ਦਾ ਬੁਲੰਦ ਹੌਸਲਾ ਸੱਚਮੁੱਚ ਵੇਖਣ ਲਾਇਕ ਸੀ।
ਇਸ ਜਥੇਬੰਦੀ ਦਾ ਸਾਥ ਦੇਣਾ ਹੈਗਾ।
ਅਸੀਂ ਦੱਸਣਾ ਚਾਹੁੰਦੇ ਹਾਂ ਮੋਦੀ ਸਰਕਾਰ ਨੂੰ, ਅਸੀਂ ਟਿਕ ਕੇ ਨਹੀਂ ਬਹਿੰਦੇ। ਡੇਢ ਮਹੀਨੇ ਤੋਂ ਉੱਤੇ ਹੋ ਗਿਆ ਦਿੱਲੀ ਦੇ ਵਿੱਚ ਸਾਡੇ ਲੋਕ ਬੈਠੇ ਆ, ਉਹਨਾਂ ਦਾ ਸਾਥ ਦੇਵਾਂਗੇ ਅਤੇ ਬੱਚੇ ਬੱਚੇ ਨੂੰ ਲੈ ਕੇ ਜਾਵਾਂਗੇ।
ਸਰਕਾਰ ਨੂੰ ਜਗਾਉਣੇ ਆ, ਥੋੜਾ ਸੁੱਤੀ ਪਈ ਹੈ ਉਹ, ਹਜੇ ਸਾਡੇ ਨਾਲ ਮਜ਼ਾਕ ਕਰ ਰਹੀ ਹੈ। ਕਿਤੇ ਚਾਰ ਤਰੀਕ ਦੇ ਦੀ, ਕਿਤੇ ਛੇ ਦੇ ਦੀ, ਕਿਤੇ ਅੱਠ ਦੇ ਦੀ, ਕਿਤੇ ਪਹਿਲਾਂ। ਇਹ ਤਾਂ ਹੀ ਸਾਨੂੰ ਇਹ ਪਹਿਲਾਂ ਮਾਰਚ ਕਰਨੇ ਪੈਂਦੇ ਨੇ। ਆਪਾਂ ਛੱਬੀ ਤਰੀਕ ਨੂੰ ਤਕੜੇ ਹੋਣਾ, ਛੱਬੀ ਤਰੀਕ ਨੂੰ ਅਸੀਂ ਇੰਨੇ ਤਕੜੇ ਹੋ ਕੇ ਜਾਣਾ, ਇੱਥੋਂ ਲੱਖਾਂ ਦੀ ਗਿਣਤੀ Tractor ਜਾਊਗਾ, ਲੱਖਾਂ ਦੀ ਗਿਣਤੀ 'ਚ ਔਰਤਾਂ ਤੇ ਸਾਡੇ ਭਾਈਚਾਰਾ ਸਾਰਾ ਜਾਊਗਾ, ਕੁੱਲ ਵਰਗ ਨਹੀਂ ਜਾਣਾ, ਲਾ ਆੜ੍ਹਤੀਆ, ਲਾ ਮਜ਼ਦੂਰ, ਕਿਸਾਨ ਸਾਰੇ ਜਾਣਗੇ, ਮੁਲਾਜ਼ਮ। ਉੱਥੇ ਵੱਡਾ ਇਕੱਠ ਅਸੀਂ ਉਹ ਕਰਨਾ, ਜੋ ਵੀ ਸਾਡੇ ਨਾਲ ਉਹ ਕਰਨਗੇ ਉਹ ਅਸੀਂ ਝੱਲਾਂਗੇ। ਕੋਈ ਅਸੀਂ ਮੂਹਰੇ ਬੋਲਣਾ ਨਹੀਂ, ਕੋਈ ਅਸੀਂ ਆਪਦੇ ਜ਼ਬਰ ਨਹੀਂ ਕਰਨਾ, ਅਸੀਂ ਆਪਦਾ ਸ਼ਾਂਤਮਈ ਨਾਲ ਹੀ ਉੱਥੇ ਜਾਣਾ।
ਅਸੀਂ ਕੱਲ੍ਹ ਇੱਕ ਪ੍ਰਧਾਨ ਮੰਤਰੀ ਸਾਹਿਬ ਦਾ ਟਵੀਟ ਦੇਖਿਆ ਕਿ ਸੌਰਵ ਗਾਂਗੁਲੀ ਨੂੰ ਹਾਰਟ ਅਟੈਕ ਹੋ ਗਿਆ ਤੇ ਉਹਨਾਂ ਨੇ ਗੈਟ ਵੈਲ ਸੂਨ ਕਿਹਾ, ਤੇ ਸਾਡੇ ਕਿਸਾਨ ਪੰਜਾਹ ਤੋਂ ਉੱਤੇ ਸਾਡੇ ਕਿਸਾਨ ਮਰ ਚੁੱਕੇ ਆ। ਕੀ ਗੱਲ ਬਈ, ਸਾਡੇ ਕਿਸਾਨਾਂ ਦੀ ਜ਼ਿੰਦਗੀ ਦਾ ਕੋਈ ਮੁੱਲ ਨਹੀਂ? ਜੋ ਕਿਸਾਨ ਦੇਸ਼ ਦਾ ਢਿੱਡ ਭਰ ਰਿਹਾ ਹੈ, ਜਿਸ ਕਿਸਾਨ ਕਰਕੇ ਦੇਸ਼ ਚੱਲ ਰਿਹਾ, ਉਹਦਾ ਕੋਈ ਮੁੱਲ ਹੀ ਨਹੀਂ। ਅੱਛਾ, ਪ੍ਰਧਾਨ ਮੰਤਰੀ ਕਹਿੰਦਾ ਹੈ ਕਿ ਜਿਹੜੇ ਕਿਸਾਨ, ਮੈਂ ਅਸੀਂ ਹਰੇਕ ਸਟੇਟ ਦੇ ਕਿਸਾਨਾਂ ਦੇ ਕਿਸਾਨਾਂ ਨੂੰ ਮਿਲਾਂਗੇ। ਕਿਸਾਨ ਤਾਂ ਉਹਨਾਂ ਦੇ ਬੂਹੇ ਤੇ ਆਏ ਬੈਠੇ ਨੇ, ਕਿਸਾਨਾਂ ਨੂੰ ਆ ਕੇ ਮਿਲਣ ਤਾਂ ਸਹੀ, ਉਹਨਾਂ ਨਾਲ ਕੋਈ ਗੱਲ ਤਾਂ ਕਰਨ। ਹਜੇ ਵੀ ਕਹੀ ਜਾਂਦੇ ਨੇ ਕਿ ਤਾਂ ਬਿੱਲ ਬਹੁਤ ਵਧੀਆ ਨੇ, ਬਿੱਲ ਬਹੁਤ ਵਧੀਆ ਨੇ। ਸੋ ਹੁਣ ਅਸੀਂ ਉਹਨਾਂ ਨੂੰ ਦਿਖਾਵਾਂਗੇ ਕਿ ਸੰਵਿਧਾਨ ਕਿਵੇਂ ਲਾਗੂ ਹੁੰਦਾ ਹੈ, ਸੰਵਿਧਾਨ ਕਿਸ ਤਰ੍ਹਾਂ ਲਾਗੂ ਕੀਤਾ ਜਾਂਦਾ ਤੇ ਬਿੱਲ ਕਿਵੇਂ ਪਾਸ ਕੀਤੇ ਜਾਂਦੇ ਨੇ ਤੇ ਬਿੱਲ ਕਿਵੇਂ ਫੇਲ ਵੀ ਹੁੰਦੇ ਨੇ।
ਜਿਹੜੀ ਭਾਰਤ ਦੀ ਸਰਕਾਰ ਹੈ, ਉਹ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਮਤਲਬ ਰੋਟੀਆਂ ਸੇਕ ਰਹੀ ਹੈ ਸਿਵਿਆਂ ਦੇ ਉੱਤੇ। ਸਾਡੇ ਸਾਹਮਣੇ ਕਿ ਸੱਠ ਬੰਦੇ ਕਿਸਾਨਾਂ ਦੇ ਬਲੀ ਬਲੀ ਦਾ ਬੱਕਰਾ ਬਣ ਗਏ ਨੇ, ਸ਼ਹੀਦ ਹੋ ਗਏ ਨੇ। ਜਿਹੜਾ ਕਿ ਹੁਣ ਲਗਾਤਾਰ ਮੀਟਿੰਗਾਂ ਕਰਨ ਦੇ ਬਾਵਜੂਦ ਕੋਈ ਰਿਜ਼ਲਟ ਨਹੀਂ ਨਿਕਲਿਆ। ਫਿਰ ਸਾਡੇ ਆਗੂਆਂ ਨੇ ਸੋਚਿਆ ਕਿ ਅਸੀਂ ਦਿੱਲੀ ਦੇ ਵਿੱਚ ਛੱਬੀ ਜਨਵਰੀ ਵਾਲੇ ਦਿਨ ਮਾਰਚ ਕਰਾਂਗੇ। ਅਸਲ ਦੇ ਮਾਰਚ ਉਹ ਇਸ ਕਿਸਮ ਦਾ ਹੈ, ਕਿਉਂਕਿ ਇੱਕ ਪਾਸੇ ਤਾਂ ਸਰਕਾਰ ਆਪਦਾ ਪਰੇਡ ਕਰਾਊਗੀ, ਉੱਥੇ ਪ੍ਰਦਰਸ਼ਨ ਕਰੂਗੀ, ਦੂਜੇ ਪਾਸੇ ਕਿਸਾਨਾਂ ਵੱਲੋਂ ਟਰੈਕਟਰਾਂ ਦੀ ਪਰੇਡ ਹੋਊਗੀ ਕਿ ਉਹ ਪ੍ਰਦਰਸ਼ਨ ਕਰਨਗੇ ਕਿ ਤੁਹਾਡਾ ਜਿਹੜਾ ਕਾਨੂੰਨ ਨੇ, ਤੁਹਾਡਾ ਜੋ ਕਹਿਣਾ ਹੈ, ਤੁਹਾਡੀ ਜੋ ਕਹਿਣੀ ਹੈ ਤੇ ਉਹਦੇ ਤੇ ਤੁਸੀਂ ਅਮਲ ਨਹੀਂ ਕਰ ਰਹੇ, ਉਲਟ ਕਰ ਰਹੇ ਹੋ। ਤੇ ਅੱਜ ਵੀ ਸਾਡੇ ਸਾਹਮਣੇ ਹੈ ਕਿ ਹੁਣ ਵੀ ਉਹ ਕਹਿ ਰਹੇ ਨੇ ਕਿ ਕਿਸਾਨਾਂ ਦਾ ਕੋਈ ਲੀਡਰ ਹੀ ਨਹੀਂ, ਲੀਡਰਲੈਸ ਲੋਕ ਨੇ।
ਕਿਸਾਨਾਂ ਤੇ ਕੇਂਦਰ ਸਰਕਾਰ ਦੀਆਂ ਕਈ ਬੈਠਕਾਂ ਹੋ ਚੁੱਕੀਆਂ ਨੇ, ਪਰ ਲਿਆਂਦੇ ਕਾਨੂੰਨ ਕੇਂਦਰ ਵੀ ਵਾਪਸ ਲੈਣ ਲਈ ਤਿਆਰ ਨਹੀਂ। ਕਿਸਾਨ ਵੀ ਠਾਣ ਕੇ ਆਏ ਨੇ ਕਿ ਮੰਗ ਮਨਵਾ ਕੇ ਜਾਵਾਂਗੇ। ਅੱਤ ਦੀ ਠੰਡ 'ਚ ਧਰਨੇ ਜਾਰੀ ਨੇ।